ਫਿਰੋਜ਼ਪੁਰ ਦੇ ਜਲਾਲਾਬਾਦ ਦੇ ਵਿੱਚ ਜਗਸੀਰ ਸਿੰਘ ਦਾ ਪਰਿਵਾਰ ਰਹਿੰਦਾ ਸੀ। ਜਗਸੀਰ ਸਿੰਘ ਦਾ ਵੱਡਾ ਮੁੰਡਾ 23 ਸਾਲਾਂ ਤੋਂ ਬਾਹਰ ਵਿਦੇਸ਼ ਦੇ ਵਿੱਚ ਸੈਟਲ ਹੁੰਦਾ ਹੈ। ਉਹ ਇੱਥੇ ਆਪਣੇ ਪਰਿਵਾਰ ਦੇ ਕੋਲ ਬਿਲਕੁਲ ਹੀ ਘੱਟ ਆਉਂਦਾ ਸੀ। ਇਸ ਕਰਕੇ ਜਗਸੀਰ ਸਿੰਘ ਆਪਣੇ ਬਾਕੀ ਦੋਨਾਂ ਮੁੰਡਿਆਂ ਨੂੰ, ਬਸੰਤ ਸਿੰਘ ਤੇ ਕੁਲਵੰਤ ਸਿੰਘ ਨੂੰ ਕਦੀ ਵੀ ਬਾਹਰ ਨਹੀਂ ਭੇਜਣਾ ਚਾਹੁੰਦਾ ਸੀ ਤੇ ਨਾ ਹੀ ਕਦੀ ਇਹਨਾਂ ਮੁੰਡਿਆਂ ਦਾ ਵੀ ਮਨ ਕੀਤਾ ਸੀ ਕਿ ਇਹ ਕਦੀ ਬਾਹਰ ਜਾ ਕੇ ਵਿਦੇਸ਼ ਦੇ ਵਿੱਚ ਸੈੱਟ ਹੋਣਗੇ। ਪਰ ਪੰਜਾਬ ਦੇ ਉੱਤੇ ਇੱਕ ਵਾਰੀ ਇਹੋ ਜਿਹੀ ਮਾਰ ਪਈ ਕਿ ਇੱਥੇ ਸਾਰੇ ਕੰਮ ਬੰਦ ਹੋ ਗਏ ਤੇ ਇਸ ਕਰਕੇ ਜਗਸੀਰ ਸਿੰਘ ਦਾ ਵੀ ਕੰਮ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਸੀ। ਹੁਣ ਜਗਸੀਰ ਸਿੰਘ ਨੂੰ ਮਜਬੂਰਨ ਆਪਣੇ ਮੁੰਡੇ ਬਸੰਤ ਸਿੰਘ ਨੂੰ ਬਾਹਰ ਭੇਜਣਾ ਪਿਆ। ਬਸੰਤ ਸਿੰਘ ਅੰਦਰੋਂ ਹੀ ਅੰਦਰ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦਾ ਸੀ। ਜਿਸ ਤਰ੍ਹਾਂ ਇਹਨੂੰ ਪਤਾ ਲੱਗਦਾ ਹੈ ਕਿ ਇਹਦਾ ਬਾਪੂ ਮੰਨ ਗਿਆ ਹੈ ਇਹਨੂੰ ਫਿਨਲੈਂਡ ਭੇਜਣ ਵਾਸਤੇ, ਇਹ ਅੰਦਰੋਂ ਹੀ ਅੰਦਰ ਖੁਸ਼ ਹੁੰਦਾ ਹੈ। ਪਰ ਇੱਕ ਬੰਨੇ ਇਹਨੂੰ ਇੱਕ ਦੁੱਖ ਵੀ ਸੀ, ਕਿਉਂਕਿ ਪਿੰਡ ਦੇ ਵਿੱਚ ਹੀ ਇਹਦਾ ਇੱਕ ਕੁੜੀ ਦੇ ਨਾਲ ਚੱਕਰ ਚੱਲ ਰਿਹਾ ਸੀ, ਜਿਹਦਾ ਨਾਮ ਸੀ ਜਤਿੰਦਰਪਾਲ ਕੌਰ। ਤੇ ਜਤਿੰਦਰਪਾਲ ਕੌਰ ਦੇ ਪਿਓ ਨੂੰ ਵੀ ਇਹਨਾਂ ਦੋਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ। ਜਤਿੰਦਰ ਦਾ ਪਿਤਾ ਸਾਧੂ ਸਿੰਘ ਇਹਨਾਂ ਦੋਨਾਂ ਦੇ ਰਿਸ਼ਤੇ ਦੇ ਖਿਲਾਫ ਹੁੰਦਾ ਹੈ, ਪਰ ਇਹ ਦੋਨੇ ਜਾਣੇ ਇੱਕ ਦੂਜੇ ਨੂੰ ਸੱਚਾ ਪਿਆਰ ਕਰਦੇ ਸਨ। ਇਸ ਕਰਕੇ ਜਤਿੰਦਰ ਇਹਨੂੰ ਕਹਿੰਦੀ ਹੈ ਕਿ ਮੈਂ ਤੇਰਾ ਇੰਤਜ਼ਾਰ ਕਰਾਂਗੀ, ਮੈਂ ਤੇਰੇ ਸਿਵਾਏ ਕਿਸੇ ਹੋਰ ਦੇ ਨਾਲ ਵਿਆਹ ਨਹੀਂ ਕਰਾਵਾਂਗੀ। ਇਹ ਗੱਲ ਸੰਨ 1988 ਦੀ ਸੀ। 1988 ਦੇ ਵਿੱਚ ਬਸੰਤ ਸਿੰਘ ਬਾਹਰ ਚਲਾ ਜਾਂਦਾ ਹੈ। ਹੁਣ ਬਸੰਤ ਸਿੰਘ ਬਾਹਰ ਜਾ ਕੇ ਖੂਬ ਮਿਹਨਤ ਕਰਦਾ ਹੈ, ਚੰਗਾ ਪੈਸਾ ਕਮਾਉਂਦਾ ਹੈ ਤੇ ਇਹਦਾ ਇਹੋ ਸੁਪਨਾ ਹੁੰਦਾ ਹੈ ਕਿ ਇਹ ਪੈਸਾ ਕਮਾ ਕੇ ਵਾਪਸ ਆਪਣੇ ਪਿੰਡ ਜਾਵੇਗਾ ਤੇ ਆਪਣੀ ਇਹਦੀ ਜਿਹੜੀ ਮਸ਼ੂਕ ਹੈ ਉਹਦੇ ਨਾਲ ਵਿਆਹ ਕਰਵਾਵੇਗਾ। ਪਰ ਇਹ ਸਭ ਕਰਨ ਦੇ ਚੱਕਰ ਦੇ ਵਿੱਚ ਇਹਨੂੰ 9 ਸਾਲ ਦਾ ਟਾਈਮ ਲੰਘ ਜਾਂਦਾ ਹੈ। ਹੁਣ ਸੰਨ 1998 ਦੇ ਵਿੱਚ ਬਸੰਤ ਸਿੰਘ ਪੰਜਾਬ ਆਉਂਦਾ ਹੈ। ਉਸ ਸਮੇਂ ਇਹਦੀ ਉਮਰ ਲਗਭਗ 40 ਸਾਲ ਦੀ ਹੋ ਚੁੱਕੀ ਸੀ। ਦੂਸਰੇ ਬੰਨੇ ਜਤਿੰਦਰ ਕੌਰ ਦੀ ਉਮਰ 33-34 ਸਾਲ ਦੀ ਹੋ ਚੁੱਕੀ ਸੀ। ਜਤਿੰਦਰ ਕੌਰ ਨੂੰ ਜਦੋਂ ਪਤਾ ਲੱਗਦਾ ਹੈ ਕਿ ਬਸੰਤ ਸਿੰਘ ਵਾਪਸ ਆ ਰਿਹਾ ਹੈ ਪੰਜਾਬ ਦੇ ਵਿੱਚ, ਤੇ ਉਹ ਬੜੀ ਖੁਸ਼ ਹੁੰਦੀ ਹੈ, ਕਿਉਂਕਿ ਇਹਨਾਂ 8-9 ਸਾਲਾਂ ਦੇ ਵਿੱਚ ਉਹਨੇ ਲੋਕਾਂ ਦੇ ਬੜੇ ਹੀ ਤਾਨੇ ਮਿਹਣੇ ਸੁਣੇ ਸਨ ਤੇ ਆਪਣੇ ਘਰਦਿਆਂ ਕੋਲੋਂ ਵੀ ਬਹੁਤ ਗਾਲਾਂ ਸੁਣੀਆਂ ਸਨ। ਪਰ ਉਹਨੇ ਫਿਰ ਵੀ ਕਿਸੇ ਦੇ ਦਬਾਅ ਥੱਲੇ ਆ ਕੇ ਕਿਸੇ ਦੇ ਨਾਲ ਵੀ ਵਿਆਹ ਨਹੀਂ ਕਰਵਾਇਆ ਸੀ। ਹੁਣ ਬਸੰਤ ਸਿੰਘ ਆਪਣੇ ਪਿੰਡ ਦੇ ਵਿੱਚ ਆਉਂਦਾ ਹੈ। ਇਹ ਫਿਰ ਇੱਕ ਦੂਜੇ ਨੂੰ ਮਿਲਦੇ ਨੇ। ਇਹ ਦੋਨਾਂ ਨੇ ਫਿਰ ਤੋਂ ਇੱਕ ਦੂਜੇ ਦੇ ਨਾਲ ਵਿਆਹ ਕਰਾਉਣ ਦੇ ਬਾਰੇ ਘਰ ਦੇ ਵਿੱਚ ਗੱਲ ਕੀਤੀ, ਪਰ ਇੱਥੇ ਜਤਿੰਦਰਪਾਲ ਕੌਰ ਦਾ ਪਿਤਾ ਸਾਧੂ ਸਿੰਘ ਹਜੇ ਵੀ ਇਹਨਾਂ ਦੇ ਰਿਸ਼ਤੇ ਦੇ ਲਈ ਉਹ ਹਾਮੀ ਨਹੀਂ ਭਰਦਾ। ਪਰ ਹੁਣ ਜਤਿੰਦਰ ਆਪਣੇ ਪਿਓ ਨੂੰ ਸਾਫ਼-ਸਾਫ਼ ਕਹਿ ਦਿੰਦੀ ਹੈ ਕਿ ਉਹ ਵਿਆਹ ਕਰਾਵੇਗੀ ਤੇ ਬਸੰਤ ਸਿੰਘ ਦੇ ਨਾਲ ਹੀ ਕਰਾਵੇਗੀ, ਨਹੀਂ ਤਾਂ ਕਿਸੇ ਦੇ ਨਾਲ ਵੀ ਉਹ ਵਿਆਹ ਨਹੀਂ ਕਰਵਾਵੇਗੀ। ਹੁਣ ਸਾਧੂ ਸਿੰਘ ਆਪਣੀ ਕੁੜੀ ਦੇ ਵਿਆਹ ਦੇ ਲਈ ਰਾਜੀ ਤਾਂ ਹੋ ਜਾਂਦਾ ਹੈ, ਪਰ ਇਹਦਾ ਵਿਆਹ ਕਰਨ ਤੋਂ ਬਾਅਦ ਇਹ ਪਿੰਡ ਛੱਡ ਕੇ ਇੱਥੋਂ ਚਲਾ ਜਾਂਦਾ ਹੈ। ਪਰ ਇੰਨੀਆਂ ਔਕੜਾਂ ਤੋਂ ਬਾਅਦ ਵੀ ਜਤਿੰਦਰ ਦਾ ਤੇ ਬਸੰਤ ਸਿੰਘ ਦਾ ਆਪਸ ਦੇ ਵਿੱਚ ਵਿਆਹ ਹੋ ਜਾਂਦਾ ਹੈ, ਕਿਉਂਕਿ ਦੋਨਾਂ ਨੇ ਇੱਕ ਦੂਜੇ ਨੂੰ ਪਾਉਣ ਵਾਸਤੇ 9 ਸਾਲਾਂ ਦਾ ਇੰਤਜ਼ਾਰ ਕੀਤਾ ਸੀ। ਹੁਣ ਇਹਨਾਂ ਦੇ ਵਿਆਹ ਨੂੰ ਕਈ ਸਾਲ ਗੁਜ਼ਰ ਜਾਂਦੇ ਨੇ। ਇਹਨਾਂ ਦੇ ਘਰ ਦੇ ਵਿੱਚ ਦੋ ਮੁੰਡੇ ਹੁੰਦੇ ਨੇ ਤੇ ਦੋ ਕੁੜੀਆਂ ਦਾ ਜਨਮ ਹੁੰਦਾ ਹੈ। ਸਾਰਾ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੁੰਦਾ ਹੈ ਤੇ ਕਹਿੰਦੇ ਨੇ ਕਿ ਚਾਰ ਬੱਚਿਆਂ ਦੀ ਮਾਂ ਹੋਣ ਦੇ ਬਾਅਦ ਵੀ ਇਹਨੇ ਆਪਣੇ ਆਪ ਨੂੰ ਫਿੱਟ ਕਰਕੇ ਰੱਖਿਆ ਹੋਇਆ ਸੀ ਤੇ ਇਹ ਚਾਰ ਬੱਚਿਆਂ ਦੀ ਮਾਂ ਨਹੀਂ ਲੱਗਦੀ ਸੀ। ਦੂਜੇ ਬੰਨੇ ਬਸੰਤ ਸਿੰਘ ਸ਼ਰਾਬ ਪੀਣ ਦਾ ਆਦੀ ਸੀ। ਇਹ ਜ਼ਿਆਦਾ ਸ਼ਰਾਬ ਪੀਣ ਕਰਕੇ ਤੇ ਜ਼ਿਆਦਾ ਕੰਮ ਕਰਨ ਕਰਕੇ ਕਾਫੀ ਬੁੱਢਾ ਲੱਗਦਾ ਸੀ। ਹੁਣ ਇਹ ਦੋਨੇ ਜਾਣੇ ਫਿਨਲੈਂਡ ਦੇ ਵਿੱਚ ਹੀ ਰਹਿ ਰਹੇ ਹੁੰਦੇ ਨੇ ਤੇ ਫਿਨਲੈਂਡ ਦੇ ਵਿੱਚ ਰਹਿੰਦੇ ਹੋਏ ਇਹਨਾਂ ਦਾ ਆਪਣਾ ਕਾਰੋਬਾਰ ਵੀ ਹੁੰਦਾ ਹੈ। ਪਰ ਬਸੰਤ ਸਿੰਘ ਕਿਤੇ ਨਾ ਕਿਤੇ ਆਪਣੇ ਪੰਜਾਬ ਦੇ ਨਾਲ ਜੁੜਿਆ ਹੋਇਆ ਸੀ। ਉਹ ਸਾਰੀ ਪ੍ਰਾਪਰਟੀ ਆਪਣੀ ਪੰਜਾਬ ਦੇ ਵਿੱਚ ਹੀ ਬਣਾ ਰਿਹਾ ਸੀ। ਉਹ ਸੋਚਦਾ ਸੀ ਕਿ ਉਹ ਆਪਣਾ ਬੁਢਾਪਾ ਪੰਜਾਬ ਦੇ ਵਿੱਚ ਜਾ ਕੇ ਕੱਟੇਗਾ। ਪਰ ਦੂਜੇ ਬੰਨੇ ਜਤਿੰਦਰਪਾਲ ਕੌਰ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਿ ਉਹ ਇੱਕ ਮਹੀਨੇ ਤੋਂ ਵੀ ਜ਼ਿਆਦਾ ਪੰਜਾਬ ਦੇ ਵਿੱਚ ਰਵੇ। ਹੁਣ ਦੋਨੇ ਜਾਣੇ ਪੰਜਾਬ ਤੇ ਆਉਂਦੇ ਸਨ, ਪਰ ਦੋਨੇ ਜਾਣੇ ਜਦੋਂ ਵੀ ਆਉਂਦੇ ਸਨ ਤਾਂ ਅਲੱਗ-ਅਲੱਗ ਹੀ ਆਉਂਦੇ ਸਨ। ਕਦੀ ਬਸੰਤ ਸਿੰਘ ਪੰਜਾਬ ਆਉਂਦਾ ਸੀ ਤੇ ਕਦੀ ਜਤਿੰਦਰਪਾਲ ਕੌਰ ਪੰਜਾਬ ਆਉਂਦੀ ਸੀ, ਕਿਉਂਕਿ ਬਸੰਤ ਸਿੰਘ ਦਾ ਪਿਤਾ ਜਗੀਰ ਸਿੰਘ ਹੁਣ ਇਸ ਦੁਨੀਆ ਤੇ ਨਹੀਂ ਰਿਹਾ ਸੀ। ਇਸ ਕਰਕੇ ਜਦੋਂ ਇਹ ਆਉਂਦਾ ਸੀ ਤਾਂ ਆਪਣੇ ਭਰਾ ਕੁਲਵੰਤ ਸਿੰਘ ਦੇ ਘਰ ਹੀ ਆਉਂਦਾ ਸੀ। ਜਤਿੰਦਰਪਾਲ ਕੌਰ ਜਦੋਂ ਵੀ ਆਉਂਦੀ ਸੀ ਤਾਂ ਉਹ ਆਪਣੀ ਭੈਣ ਤੇ ਆਪਣੇ ਜੀਜੇ ਦੇ ਘਰ ਹੀ ਆਉਂਦੀ ਸੀ। ਹੁਣ ਇੱਕ ਦਿਨ ਇਹ ਆਪਣੇ ਭੈਣ ਦੇ ਕੋਲ ਆਈ ਹੁੰਦੀ ਹੈ। ਇਹਦਾ ਭਣੇਵਾਂ ਬੱਬੀ ਇਹਨੂੰ ਕਹਿੰਦਾ ਹੈ ਕਿ ਮਾਸੀ, ਮੈਨੂੰ ਕਿਤੇ ਬਾਹਰ ਸੈਟਲ ਕਰਾ ਦੇ। ਪਰ ਇਹਦੀ ਮਾਸੀ ਇਹਨੂੰ ਕਹਿੰਦੀ ਹੈ ਕਿ ਹੁਣ ਬਾਹਰ ਜਾਣਾ ਕੋਈ ਸੌਖਾ ਕੰਮ ਨਹੀਂ ਰਿਹਾ, ਮਿਹਨਤ ਕਰਨੀ ਪੈਂਦੀ ਹੈ, ਕਾਗਜ਼ ਪੱਤਰ ਪੂਰੇ ਕਰਨੇ ਪੈਂਦੇ ਨੇ ਤੇ ਇਸ ਲਈ ਬਹੁਤ ਔਖਾ ਹੈ। ਇੰਨੀ ਜਲਦੀ ਮੈਂ ਤੈਨੂੰ ਸੈਟਲ ਕਿਵੇਂ ਕਰਾ ਦੇਵਾਂ? ਇਹ ਫਿਰ ਹੁਣ ਬੱਬੀ ਨੂੰ ਦਿਲਾਸਾ ਦਿੰਦੀ ਹੈ ਕਿ ਕੋਈ ਨਹੀਂ, ਮੈਂ ਕੋਈ ਨਾ ਕੋਈ ਹਿਸਾਬ ਲਾ ਕੇ ਤੈਨੂੰ ਬਾਹਰ ਜ਼ਰੂਰ ਲੈ ਜਾਵਾਂਗੀ। ਹੁਣ ਰਾਤ ਹੁੰਦੀ ਹੈ, ਰੋਟੀ ਪਾਣੀ ਖਾ ਕੇ ਸਾਰੇ ਸੁੱਤੇ ਹੁੰਦੇ ਨੇ ਤੇ ਰਾਤ ਨੂੰ ਜਤਿੰਦਰਪਾਲ ਕੌਰ ਜਿਵੇਂ ਹੀ ਬਾਥਰੂਮ ਕਰਨ ਵਾਸਤੇ ਉੱਠਦੀ ਹੈ ਤਾਂ ਉਹ ਦੇਖਦੀ ਹੈ ਕਿ ਕਮਰੇ ਦੇ ਵਿੱਚ ਉਹਦਾ ਜਿਹੜਾ ਭਣੇਵਾਂ ਬੱਬੀ ਸੁੱਤਾ ਹੋਇਆ ਸੀ। ਇਹਨੂੰ ਵੇਖ ਕੇ, ਉਹਦੀ ਜਵਾਨੀ ਨੂੰ ਵੇਖ ਕੇ ਉਹਦੇ ਤੇ ਲੱਟੂ ਹੋ ਜਾਂਦੀ ਹੈ। ਇਹ ਭੁੱਲ ਜਾਂਦੀ ਹੈ ਕਿ ਉਹ ਤਾਂ ਉਹਦਾ ਭਣੇਵਾਂ ਲੱਗਦਾ ਹੈ। ਇਹਦੇ ਮਨ ਦੇ ਵਿੱਚ ਉਹ ਸਾਰੇ ਖਿਆਲ ਚੱਲਣ ਲੱਗ ਪੈਂਦੇ ਨੇ, ਇਹਦੀਆਂ ਅੰਦਰ ਦੀਆਂ ਕਾਮਨਾਵਾਂ ਜਾਗ ਜਾਂਦੀਆਂ ਨੇ। ਪਰ ਆਖਿਰ ਕੀ ਕਰ ਸਕਦੀ ਸੀ, ਕਿਉਂਕਿ ਇਹ ਉਹਦਾ ਭਣੇਵਾਂ ਲੱਗਦਾ ਸੀ। ਉਸ ਰਾਤ ਇਹ ਆਪਣੇ ਆਪ ਤੇ ਪੂਰੀ ਤਰ੍ਹਾਂ ਕਾਬੂ ਪਾ ਲੈਂਦੀ ਹੈ ਤੇ ਅਗਲੀ ਸਵੇਰ ਹੀ ਇਹਦਾ ਭਣੇਵਾਂ ਇਹਨੂੰ ਦਿੱਲੀ ਬਾਹਰ ਜਾਣ ਵਾਸਤੇ ਏਅਰਪੋਰਟ ਤੇ ਛੱਡਣ ਚਲਾ ਜਾਂਦਾ ਹੈ। ਇਹ ਹੁਣ 2006 ਦੇ ਵਿੱਚ ਫਿਰ ਆਪਣੀ ਭੈਣ ਦੇ ਕੋਲ ਆਉਂਦੀ ਹੈ ਤੇ ਇਹ ਰਾਤ ਨੂੰ ਆਪਣੇ ਭਾਂਜੇ ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਉਹਦੇ ਕੋਲ ਬੈਠ ਕੇ ਉਹਨੂੰ ਸਾਰਾ ਕੁਝ ਕਰਨ ਦੇ ਲਈ ਕਹਿੰਦੀ ਹੈ, ਜੋ ਸ਼ਾਇਦ ਇੱਕ ਮਾਸੀ ਭਣੇਵੇਂ ਦੇ ਰਿਸ਼ਤੇ ਨੂੰ ਦਾਗੋ ਦਾਗ ਕਰ ਸਕਦਾ ਸੀ। ਇੱਥੇ ਬੱਬੀ ਸਾਫ਼-ਸਾਫ਼ ਇਹਨੂੰ ਮਨਾ ਕਰ ਦਿੰਦਾ ਹੈ ਕਿ ਤੁਸੀਂ ਮੇਰੇ ਮਾਸੀ ਹੋ। ਇਹ ਹੁਣ ਬੱਬੀ ਨੂੰ ਕਹਿੰਦੀ ਹੈ ਕਿ ਜੇਕਰ ਤੂੰ ਬਾਹਰ ਜਾਣਾ ਹੈ ਤਾਂ ਤੈਨੂੰ ਸਾਰਾ ਕੁਝ ਭੁੱਲਣਾ ਪਵੇਗਾ, ਜੋ ਜੋ ਮੈਂ ਤੈਨੂੰ ਕਵਾਂਗੀ ਉੱਦਾਂ ਹੀ ਤੈਨੂੰ ਕਰਨਾ ਪਵੇਗਾ। ਹੁਣ ਇੱਕ ਬੰਨੇ ਤਾਂ ਬੱਬੀ ਦੇ ਮਨ ਦੇ ਵਿੱਚ ਇਹ ਵੀ ਲਾਲਚ ਸੀ, ਉਹਨੂੰ ਬਾਹਰ ਜਾਣ ਦਾ ਚਾਅ ਸੀ, ਇਸ ਲਈ ਉਹ ਮਾਸੀ ਦੀ ਹਾਂ ਦੇ ਵਿੱਚ ਹਾਂ ਮਿਲਾਉਂਦਾ ਰਿਹਾ ਤੇ ਇਹਦੀ ਮਾਸੀ ਉਸ ਰਾਤ ਸਾਰੀਆਂ ਹੱਦਾਂ ਪਾਰ ਕਰ ਦਿੰਦੀ ਹੈ। ਇਹ ਦੋਨੇ ਜਾਣੇ ਹੀ ਆਪਣੇ ਵਿੱਚ ਜਿਹੜਾ ਇਹਨਾਂ ਦਾ ਇੱਕ ਰਿਸ਼ਤਾ ਸੀ ਉਹਨੂੰ ਇਹ ਭੁੱਲ ਚੁੱਕੇ ਸਨ ਤੇ ਇੱਕ ਨਜਾਇਜ਼ ਰਿਸ਼ਤਾ ਇਹਨਾਂ ਦੋਨਾਂ ਦੇ ਵਿੱਚ ਕਾਇਮ ਹੋ ਚੁੱਕਿਆ ਸੀ। ਉਸ ਰਾਤ ਇਹ ਬੱਬੀ ਦੇ ਨਾਲ ਸੰਬੰਧ ਬਣਾਉਣ ਤੋਂ ਬਾਅਦ ਜਤਿੰਦਰਪਾਲ ਕੌਰ ਪੂਰੀ ਤਰ੍ਹਾਂ ਖੁਸ਼ ਹੋ ਜਾਂਦੀ ਹੈ, ਕਿਉਂਕਿ ਬੱਬੀ ਇੱਕ ਹੱਟਾ ਕੱਟਾ ਨੌਜਵਾਨ ਸੀ। ਹੁਣ ਇੱਕ ਰਾਤ ਦਾ ਇਹ ਕੰਮ ਨਹੀਂ ਸੀ। ਜਤਿੰਦਰਪਾਲ ਕੌਰ ਉਹਨਾਂ ਦੇ ਘਰ ਦੇ ਵਿੱਚ ਹਰ ਰਾਤ ਨੂੰ ਹੀ ਇਹ ਸਭ ਕਰਦੀ ਸੀ। ਫਿਰ ਇੱਕ ਦਿਨ ਬੱਬੀ ਇਹਨਾਂ ਨੂੰ ਛੱਡਣ ਵਾਸਤੇ ਫਿਰ ਤੋਂ ਦਿੱਲੀ ਏਅਰਪੋਰਟ ਤੇ ਜਾਂਦਾ ਹੈ। ਜਤਿੰਦਰਪਾਲ ਕੌਰ ਹੁਣ ਬੱਬੀ ਨੂੰ ਕੁਝ ਪੈਸੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਅਗਲੇ ਮਹੀਨੇ ਫਿਰ ਤੇਰੇ ਮਾਸੜ ਨੇ ਆਉਣਾ ਹੈ ਤੇ ਮੈਂ ਤੇਰੇ ਵਾਸਤੇ ਉਹਨਾਂ ਦੇ ਹੱਥ 5 ਲੱਖ ਰੁਪਇਆ ਭੇਜਾਂਗੀ। ਬੱਬੀ ਕਹਿੰਦਾ ਹੈ ਕਿ ਮਾਸੜ ਨੇ ਜੇਕਰ ਮਨਾ ਕਰ ਦਿੱਤਾ ਪੈਸੇ ਦੇਣ ਤੋਂ, ਤੇ ਕਹਿੰਦੀ ਹੈ ਕਿ ਤੂੰ ਚੁੱਪ ਰਵੀਂ, ਮੈਂ ਜਾਣਾ ਤੇ ਤੇਰਾ ਮਾਸੜ ਜਾਣੇ। ਮੈਂ ਤੇਰੇ ਮਾਸੜ ਨੂੰ ਇਹ ਕਵਾਂਗੀ ਕਿ ਬੱਬੀ ਨੇ ਇੱਕ ਗੱਡੀ ਲੈਣੀ ਹੈ ਤੇ ਉਹਦੇ ਵਾਸਤੇ ਉਹਨੂੰ 5 ਲੱਖ ਰੁਪਇਆ ਉਧਾਰਾ ਚਾਹੀਦਾ ਹੈ, ਜੋ ਮੈਂ ਅੱਗੇ ਜਾ ਕੇ ਤੇਰੇ ਕੋਲੋਂ ਪੈਸੇ ਵਾਪਸ ਨਹੀਂ ਲਵਾਂਗੀ। 15 ਸਤੰਬਰ 2008 ਨੂੰ ਬਸੰਤ ਸਿੰਘ ਪੰਜਾਬ ਆਉਂਦਾ ਹੈ ਤੇ ਉਹ ਏਅਰਪੋਰਟ ਤੋਂ ਹੀ ਕਿਡਨੈਪ ਹੋ ਜਾਂਦਾ ਹੈ। ਕੁਝ ਘੰਟਿਆਂ ਬਾਅਦ ਹੀ ਬਸੰਤ ਸਿੰਘ ਦੇ ਭਰਾ ਕੁਲਵੰਤ ਸਿੰਘ ਨੂੰ ਕਿਡਨੈਪਰ ਦਾ ਫੋਨ ਆਉਂਦਾ ਹੈ। ਉਹ ਕਹਿੰਦਾ ਹੈ ਕਿ 10 ਕਰੋੜ ਰੁਪਇਆ ਚਾਹੀਦਾ ਹੈ। ਕੁਲਵੰਤ ਸਿੰਘ ਬਿਨਾਂ ਕੋਈ ਸਮੇਂ ਗਵਾਏ ਸਿੱਧਾ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ। ਥਾਣੇ ਵਾਲੇ ਜਲਦੀ ਦੇ ਨਾਲ ਇਸ ਕੇਸ ਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੰਦੇ ਨੇ। ਜਦੋਂ ਇਸ ਨੰਬਰ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਨੰਬਰ ਕਿਸੇ ਹੋਰ ਦਾ ਨਹੀਂ, ਬਲਕਿ ਖੁਦ ਬਸੰਤ ਸਿੰਘ ਦਾ ਹੀ ਮੋਬਾਈਲ ਨੰਬਰ ਸੀ। ਪੁਲਿਸ ਇਸ ਨੰਬਰ ਦੀ ਲੋਕੇਸ਼ਨ ਕੱਢਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ ਤੇ ਅਚਾਨਕ ਹੀ 23 ਸਤੰਬਰ ਦੀ ਦੁਪਹਿਰ ਨੂੰ ਮੋਗਾ ਪੁਲਿਸ ਨੂੰ ਧਰਮਕੋਟ ਦੀ ਨਹਿਰ ਦੇ ਵਿੱਚੋਂ ਇੱਕ ਬੰਦੇ ਦੀ ਲਾਸ਼ ਮਿਲਦੀ ਹੈ। ਜਦੋਂ ਇਹਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਕੋਈ ਹੋਰ ਨਹੀਂ, ਬਲਕਿ ਬਸੰਤ ਸਿੰਘ ਹੀ ਹੈ। ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦਾ ਕਤਲ ਕਰ ਦਿੱਤਾ ਸੀ। ਪੁਲਿਸ 302 ਦਾ ਪਰਚਾ ਕੱਟ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਫਿਨਲੈਂਡ ਦੇ ਵਿੱਚ ਬੈਠੀ ਇਹਦੀ ਜਿਹੜੀ ਪਤਨੀ ਜਤਿੰਦਰਪਾਲ ਕੌਰ ਨੂੰ ਵੀ ਉਹਦੇ ਪਤੀ ਦੇ ਕਤਲ ਦੇ ਬਾਰੇ ਇਨਫੋਰਮ ਕਰ ਦਿੱਤਾ ਜਾਂਦਾ ਹੈ। 15 ਸਤੰਬਰ 2008 ਨੂੰ ਬਸੰਤ ਸਿੰਘ ਪੰਜਾਬ ਦੇ ਵਿੱਚ ਆਇਆ ਸੀ। ਉਸ ਸਮੇਂ ਏਅਰਪੋਰਟ ਤੋਂ ਪਿਕ ਕਰਨ ਵਾਸਤੇ ਇਹਦੀ ਸਾਲੀ ਦਾ ਮੁੰਡਾ ਬੱਬੀ ਏਅਰਪੋਰਟ ਤੇ ਗਿਆ ਸੀ। ਜਿਸ ਤਰ੍ਹਾਂ ਹੀ ਇਹ ਦੋਨੇ ਜਾਣੇ ਏਅਰਪੋਰਟ ਤੋਂ ਬਾਹਰ ਨਿਕਲਦੇ ਨੇ, ਅੱਗੇ ਜਾ ਕੇ ਇੱਕ ਢਾਬੇ ਦੇ ਉੱਤੇ ਬੈਠ ਕੇ ਰੋਟੀ ਖਾਂਦੇ ਨੇ, ਦਾਰੂ ਪੀਂਦੇ ਨੇ ਤੇ ਦਾਰੂ ਪੀਣ ਤੋਂ ਬਾਅਦ ਇਹ ਫਿਰ ਜਦੋਂ ਢਾਬੇ ਤੋਂ ਬਾਹਰ ਨਿਕਲਦੇ ਨੇ ਤੇ ਇਹਨਾਂ ਦੀ ਗੱਡੀ ਦੇ ਪਿੱਛੇ ਦੋ ਮੋਟਰਸਾਈਕਲ ਇਹਦਾ ਪਿੱਛਾ ਕਰਨ ਵਾਸਤੇ ਲੱਗ ਜਾਂਦੇ ਨੇ। ਅੱਗੇ ਜਾ ਕੇ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਇਹ ਬਾਈਕ ਸਵਾਰ ਗੱਡੀ ਨੂੰ ਰੋਕ ਲੈਂਦੇ ਨੇ ਤੇ ਗੱਡੀ ਦੇ ਵਿੱਚੋਂ ਬਸੰਤ ਸਿੰਘ ਨੂੰ ਕਿਡਨੈਪ ਕਰਕੇ ਲੈ ਜਾਂਦੇ ਨੇ। ਪੁਲਿਸ ਵਾਲੇ ਹੁਣ ਇਹ ਬਾਈਕ ਸਵਾਰਾਂ ਦੀ ਭਾਲ ਕਰਦੀ ਹੈ ਤੇ ਜਲਦੀ ਇਹਨਾਂ ਬਾਈਕ ਸਵਾਰਾਂ ਦੇ ਨੰਬਰ ਤੋਂ ਇਹਨਾਂ ਬੰਦਿਆਂ ਦਾ ਪਤਾ ਲੱਗ ਜਾਂਦਾ ਹੈ। ਇਹ ਹੁਣ ਬਾਈਕ ਸਵਾਰ ਜਦੋਂ ਫੜੇ ਜਾਂਦੇ ਨੇ ਤਾਂ ਪੁਲਿਸ ਸਾਹਮਣੇ ਬਕਦੇ ਨੇ। ਇਹ ਕਹਿੰਦੇ ਨੇ ਕਿ ਇਹ ਸਾਰਾ ਕੀਤਾ ਕਰਾਇਆ ਬਸੰਤ ਸਿੰਘ ਦੀ ਪਤਨੀ ਦਾ ਹੈ ਤੇ ਇਹਦਾ ਸਾਥ ਦਿੱਤਾ ਹੈ ਬੱਬੀ ਨੇ। ਬੱਬੀ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਵੀ ਹੁਣ ਬਕਦਾ ਹੈ। ਇਹ ਕਹਿੰਦਾ ਹੈ ਕਿ ਮਾਸਟਰਮਾਈਂਡ ਮੈਂ ਨਹੀਂ ਹਾਂ, ਬਲਕਿ ਮੇਰੀ ਮਾਸੀ ਜਤਿੰਦਰਪਾਲ ਕੌਰ ਹੈ, ਜਿਹੜੀ ਕਿ ਫਿਨਲੈਂਡ ਦੇ ਵਿੱਚ ਬੈਠੀ ਹੋਈ ਹੈ।
ਜਤਿੰਦਰਪਾਲ ਕੌਰ ਦਾ ਇਹ ਪਲਾਨ ਸੀ ਕਿ ਉਹ ਆਪਣੇ ਪਤੀ ਨੂੰ ਹੈਂਡੀਕੈਪ ਕਰਵਾ ਦੇਵੇਗੀ ਤੇ ਉਸ ਤੋਂ ਬਾਅਦ ਬੱਬੀ ਨੂੰ ਬਾਹਰ ਲੈ ਜਾਵੇਗੀ ਤੇ ਇਹਦਾ ਡਰਾਈਵਰ ਰੱਖੇਗੀ, ਜਿਸ ਤੋਂ ਬਾਅਦ ਇਹ ਬੱਬੀ ਵੀ ਇਹਨਾਂ ਦੇ ਘਰ ਦੇ ਵਿੱਚ ਹੀ ਇਹਨਾਂ ਨਾਲ ਰਹੇਗਾ ਤੇ ਫਿਰ ਇਹ ਬੱਬੀ ਦੇ ਨਾਲ ਆਪਣੀਆਂ ਰਾਤਾਂ ਰੰਗੀਨ ਕਰਿਆ ਕਰੇਗੀ। ਪਰ ਇੱਕ ਅਖਬਾਰ ਦੇ ਮੁਤਾਬਿਕ ਮਾਮਲਾ ਉਦੋਂ ਗਰਮ ਹੋ ਗਿਆ ਜਦੋਂ ਬਸੰਤ ਸਿੰਘ ਨੂੰ ਹੈਂਡੀਕੈਪ ਕਰਨ ਦੀ ਬਜਾਏ ਕਿਡਨੈਪਰ ਉਹਦਾ ਗਲਾ ਵੱਢ ਦਿੰਦੇ ਨੇ, ਉਹਦਾ ਕਤਲ ਹੋ ਜਾਂਦਾ ਹੈ। ਪਹਿਲਾਂ ਤਾਂ ਜਤਿੰਦਰਪਾਲ ਕੌਰ ਭੱਜਦੀ ਰਹੀ, ਪਰ ਉਹਨੂੰ ਲੱਗਿਆ ਕਿ ਉਹ ਹੁਣ ਭੱਜ ਨਹੀਂ ਸਕਦੀ, ਇਸ ਲਈ ਉਹਨੇ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ। ਇੱਕ ਵਾਰੀ ਫਿਰ ਤੋਂ ਹਵਸ ਦੀ ਅੱਗ ਦੇ ਅੱਗੇ ਇਹ ਸਾਰੇ ਰਿਸ਼ਤੇ ਨਾਤੇ ਫਿੱਕੇ ਪੈ ਗਏ। ਇੱਕ ਔਰਤ ਨੇ ਆਪਣੀ ਪਿਆਸ ਬੁਝਾਉਣ ਦੇ ਲਈ ਆਪਣੇ ਪਤੀ ਨੂੰ ਮਾਰਨ ਲੱਗਿਆਂ ਵੀ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਉਹਦਾ ਕੀ ਲੱਗਦਾ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।